ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਡੇ YouTube channel Buttar vlogs ਤੇ। ਤਾਂ ਅੱਜ ਹੈਗਾ ਗਾ ਪਿੰਡ ਪਿੱਪਲੀ ਵਿੱਚ ਬਾਬਾ ਮੋਸ਼ਾ। ਤਾਂ ਅਸੀਂ ਹੁਣ ਉੱਥੇ ਜਾਂਦੇ ਆ। ਤਾਂ ਵਿੱਕੀ ਜਾਊਗਾ ਪਾਲਕੀ ਤੇ, ਕਿਉਂਕਿ ਸਾਨੂੰ ਵੀ ਅੰਦਰ ਇਨਵਾਈਟ ਕੀਤਾ, ਪਰ ਅਸੀਂ ਮੋਸ਼ੇ ਤੇ ਆਵਾਂਗੇ, ਵਿੱਕੀ ਜਾਊਗਾ ਪਾਲਕੀ ਰਸਤਾ। ਤਾਂ ਮੈਂ ਹੁਣ ਹੋ ਗਈ ਹਾਂ ਰੈਡੀ। ਤਾਂ ਉੱਥੇ ਪਿੱਪਲੀ ਹੈਗੇ ਪਾਪਾ ਨਾਨਕੇ। ਤਾਂ ਇੱਧਰ ਦੇਖੋ ਮੈਂ।
ਹਰ 15 ਕੱਤੇ ਨੂੰ ਉੱਥੇ ਸੰਤਾਂ ਦਾ ਮੋਸ਼ਾ ਹੁੰਦਾ ਤੇ ਅਸੀਂ ਹਰ ਵਾਰ ਜਾਂਦੇ ਹੁੰਦੇ ਆ।
ਹੁਣ ਅਸੀਂ ਰੈਡੀ ਹੋ ਗਏ, ਤਾਂ ਹੁਣ ਅਸੀਂ ਤੁਰਨ ਲੱਗੇ ਆਂਗੇ। ਤਾਂ ਉੱਥੇ ਸਾਡੀ ਗੱਡੀ ਖੜੀ ਆ ਉਹ। ਉਈ ਉਈ। ਹੋਰ ਇਹ ਉੱਥੇ ਪਾਪਾ ਖੜੇ ਆ। ਪਾਪਾ ਬੈਠੇ। ਗਾਇਸ, ਆ ਦੇਖੋ, ਇੱਥੇ ਆ ਫਰੀਦਕੋਟ ਪੁਲ ਬਣਾਇਆ, ਕਿੰਨੇ ਸੋਹਣੇ ਲੱਗਦੇ ਆ।
ਇੱਕ ਆਉਣ ਵਾਲਾ ਆ, ਜਾਣ ਵਾਲਾ, ਉੱਧਰੋਂ ਆਉਣ ਵਾਲਾ।
ਇਹ ਇੱਧਰੋਂ ਜਾਣ ਵਾਲਾ, ਇੱਧਰੋਂ ਜਾਣ ਵਾਲਾ।
ਸੜਕ ਤਾਂ ਉਨੀ ਕੁ ਖੁੱਲੀ ਕੀਤੀ ਹੈ।
ਆਹ ਵੇ ਇੱਧਰੋਂ ਇੰਨੀ ਜੋੜੀ ਜੀ।
ਖੁੱਲੀ ਕੀਤੀ ਸੜਕ ਹੈ।
ਆਉਣ ਵਾਲਾ ਪੁਲ ਇੱਧਰਲਾ ਸਾਈਡ ਵਾਲਾ ਲੱਗਿਆ ਨਾ ਨਾਲ, ਆਉਣ ਵਾਲਾ। ਜਾਣ ਵਾਲਾ ਤਾਂ ਉਹੀ ਪੁਲ ਪਹਿਲਾਂ।
ਬਾਬਾ ਫਰੀਦ ਜੀ ਦੇ ਫਰੀਦਕੋਟ। ਇਸ ਸੜਕ ਤੇ ਮੇਲਾ ਹੁੰਦਾ ਬਾਬਾ ਫਰੀਦ ਦਾ।
ਬਹੁਤ ਵਧੀਆ ਹੁੰਦਾ।
ਬਾਬਾ ਫਰੀਦ ਜੀ ਦਾ ਮੇਲਾ ਹੁੰਦਾ।
ਕੁਰਕੁਰੇ ਲੰਗਰ ਵੀ ਸੀ ਐਤਕੀ। ਗਾਇਸ, ਹੁਣ ਆਪਾਂ ਜਾਂਦੇ ਆ ਪਿਪਲੀ ਲਿਖੀ ਸੀ। ਤਾਂ ਦੇਖੋ ਇਹ ਚੌਂਕ ਆ। ਤੇ ਝੰਡਾ ਲੱਗਦਾ ਹੁੰਦਾ, ਝੰਡਾ ਲਾਤਾ। ਸ਼ਹੀਦ ਚੌਂਕ ਆ ਵਿੱਚ।
ਮੈਡੀਕਲ ਹਸਪੀਟਲ ਇੱਧਰ ਹੀ ਰਹਿ ਜਾਂਦਾ ਹਨਾ।
ਆ ਦੇਖੋ ਫਾਊਂਟੇਨ। ਆ ਦੇਖ ਕਿੰਨੇ ਸੋਹਣੇ ਬਣਿਆ।
ਅੱਛਾ, ਉੱਧਰ ਆਇਆ। ਇਹ ਚੱਲਦਾ ਚੱਲਦਾ ਘੱਟ
ਆ।
ਤਾਂ ਗਾਇਸ, ਆ ਦੇਖੋ ਵਾਲਮੀਕੀ ਚੌਂਕ।
ਅੱਗੇ ਹੋਰ ਚੌਂਕ।
ਉਧਰ ਪੈਟਰੋਲ ਪੰਪ। ਅਰੇ ਐਵੇਂ ਪਾਪਾ ਉੱਥੇ ਸੀਗੇ ਪਹਾੜਾਂ 'ਚ, ਹੇਮਕੁੰਟ ਸਾਹਿਬ ਜਦੋਂ ਆਪਾਂ ਗਏ ਸੀ।
ਪੰਪ।
ਇਹੋ ਜਿਹਾ ਹਨਾ।
ਉਹ ਕੈਮਰਾ ਨਾ ਇੱਧਰ ਬਣਾਇਆ ਕਰ, ਤੂੰ ਢੇਰੀ ਬਣਾ ਦਿੰਦੀ ਕੈਮਰੇ।
ਗੱਲਾਂ ਕਰਦੇ ਆਈ ਹੋਏ।
ਹਾਂ, ਤੇ ਉਹ ਨਾ ਤਾਂ ਕੋਈ ਵੀਡੀਓ ਚੱਜ ਨਾਲ ਆਵੇ।
ਤੁਸੀਂ ਬਣਾ ਲਓ, ਤੁਸੀਂ ਤਾਂ ਐਵੇਂ ਕਰ ਦਿੰਦੇ ਹੋ।
ਹਾਂ, ਵੀ ਵਿੱਚ ਟਕਾ ਕੇ ਰੱਖਣਾ।
ਇੱਥੇ ਸੜਕ ਬੰਦ ਆ, ਤਾਂ ਆਪਾਂ ਆਵਾਂ ਕੋਲ ਇੱਧਰੋਂ ਦੀ, ਇੱਕ ਹੀ ਦਾ ਜਾਣ ਵਾਲਾ, ਇੱਕ ਹੀ ਆਉਣ ਵਾਲਾ। ਮੰਮਾ, ਵਾਧੂ ਥਾਂ ਤੇ ਲੱਗੇ ਆ।
ਆਸਟ੍ਰੇਲੀਆ ਆ ਗਿਆ।
ਹਾਂ।
ਆਸਟ੍ਰੇਲੀਆ ਜਾ ਗਏ।
ਓਏ, ਸਕਾਈਲੈਂਡ ਆਸਟ੍ਰੇਲੀਆ।
ਸਕਾਈਲੈਂਡ ਆਸਟ੍ਰੇਲੀਆ।
हम आ गए हैं ਆਸਟ੍ਰੇਲੀਆ। ਯੋ ਆਸਟ੍ਰੇਲੀਆ ਨਕਸ਼ਾ ਐਵੇਂ ਆ।
ਨਹੀਂ ਨਹੀਂ।
ਹਾਂ।
ਨਕਸ਼ਾ ਹੈ ਜੀ।
ਆ ਗਿਆ ਹੋ ਨਕਸ਼ਾ।
ਆਸਟ੍ਰੇਲੀਆ।
ਆਸਟ੍ਰੇਲੀਆ। ਕਿੱਡਾ ਵੱਡਾ ਫਲੈਕਸ ਆ। आगे लिखा, ज्यादा चलाओगे ज्यादा कमाओगे। ਵਾਓ।
ਹਾਂ, ਸੜਕ ਬਣ ਗਈ।
ਆ ਬੜਾ ਸੋਹਣਾ ਲਿਖਿਆ, ज्यादा ਚਲਾਓਗੇ ਜ਼ਿਆਦਾ ਕਮਾਓਗੇ।
ਉਹ ਆ ਚੱਲ ਛੋਲੇ
ਕਿੱਥੇ ਆ?
ਆ ਵੇਖ ਕਿੰਨੇ ਗਿਆ ਚੌਂਕ ਪਹਿਲਾਂ ਇੱਧਰ ਚੌਂਕ।
ਆ ਦੇਖੋ ਗਾਇਸ, ਚੌਂਕ।
ਇੱਧਰ ਸਾਹਮਣੇ ਉੱਧਰ ਮਾਰੀ ਗਈ ਉਧਰ ਉਹ ਘੰਟਾ ਘਰ ਉਧਰ ਉਧਰ ਉਧਰ।
ਉਧਰ ਆ ਦੇਖੋ ਗਾਇਸ, ਤੇ ਘੰਟਾ ਘਰ ਆ। ਓਏ ਵਾਓ, ਇਹ ਅੰਦਰ ਕਾਤੇ ਨਹੀਂ ਜਾ ਸਕਦਾ ਕੋਈ?
ਜਾ ਸਕਦੇ ਆ। ਤਾਂ ਨਹੀਂ ਆਪਾਂ ਨੂੰ ਚੜ੍ਹਨਾ।
ਪੌੜੀਆਂ ਤਾਂ ਹੈ ਨਹੀਂ ਅੰਦਰ। ਹਾਂ। ਤੇ ਪੌੜੀਆਂ ਤਾਂ ਹੈ ਨਹੀਂ ਅੰਦਰ ਘੰਟਾ ਘਰ ਦੇ।
ਹੈਗੀਆਂ ਵਿੱਚ।
ਹੈ ਤੇ ਆਪੇ ਦੱਸਦਾ ਟਾਈਮ ਸੱਚ।
ਹਾਂ, ਜੇ ਇੱਕ ਘੰਟਾ ਪੂਰਾ ਹੁੰਦਾ, ਘੰਟੀ ਖੜਕਦੀ ਆ।
ਕੋਈ ਹੁਣ ਤਾਂ ਖੜਕੀ ਨਹੀਂ।
ਤੇ ਹੁਣ ਜੋ ਹੋਊਗਾ ਟਾਈਮ ਜਦੋਂ ਇੱਕ ਘੰਟਾ ਪੂਰਾ ਹੁੰਦਾ।
ਹੁਣ ਕਿਹੜਾ ਘੰਟਾ ਪੂਰਾ? 11 ਵਜੇ ਖੜਕੀ ਹੋਣੀ ਹੈ।
ਹਾਂ।
ਹਾਏ ਮੈਂ ਵਾਧੂ ਆਵਾਜ਼ ਆਉਂਦੀ ਹੁੰਦੀ ਆ।
11:15 ਹੋ ਗਏ।
11:16 ਹੋ ਗਏ।
ਨਹੀਂ, ਵਾਧੂ ਆਵਾਜ਼ ਆਉਂਦੀ ਹੁੰਦੀ ਆ।
ਹਾਂ।
ਟਨ ਟਨ।
ਆ ਫੇਰ ਆ ਗਿਆ, ਜ਼ਿਆਦਾ ਚਲਾਓਗੇ ਜ਼ਿਆਦਾ ਕਮਾਓਗੇ, ਜ਼ਿਆਦਾ ਚਲਾਓਗੇ ਜ਼ਿਆਦਾ ਕਮਾਓਗੇ।
ਨਾਰਾ ਵੀ ਉਹਦੇ ਲਿਖਦੇ ਆ।
ਵਾਓ।
ਜ਼ਿਆਦਾ ਚਲਾਓ ਜ਼ਿਆਦਾ ਕਮਾਓ। ਜਿਹਨੂੰ ਬਾਹਲਾ ਸ਼ੌਂਕ ਹੋਵੇ ਵਿੱਕੀ ਵਰਗੇ ਨੂੰ, ਇਹ ਲੈ ਦੇ ਉਹਨੂੰ ਦੱਬੀ ਦਾ।
ਹੈ ਹੂੰ ਆਵੇ।
ਇਹ ਚੀਜ਼ਾਂ ਚਲਾਉਣ ਦਾ ਬਾਹਲਾ ਸ਼ੌਂਕ ਹੋਵੇ ਨਾ ਸਾਧਨ, ਉਹਨੂੰ ਆਹ ਲੈ ਦੇ। ਜ਼ਿਆਦਾ ਚਲਾ
ਅਮਰੂਦ ਆ, ਅਮਰੂਦ।
ਦੱਬੀ ਫਿਰਿਆ ਕਰਕੇ ਤੇ ਕਿਤੇ ਖੜਨਾ।
ਕਿਹੜਾ ਬਾਬਾ ਬਹੁਤ
ਨਾਰੀਅਲ ਪਾਈ। ਨਾਰੀਅਲ।
ਮੁੜ ਕੇ ਬਸ ਅਗਲੇ ਦਿਨ ਫੇਰ ਕਰ ਦਿੱਤਾ ਚੀਜ਼।
सबका साथ, सबका विकास। ਜੀ ਆਇਆਂ ਨੂੰ।
ਕਰਵਾਈ ਜਾਂਦਾ ਸੀ
ਆ ਫੇਰ ਆ ਗਿਆ ਆਸਟ੍ਰੇਲੀਆ।
ਤੜਕੇ ਭੁੱਲ ਗਿਆ ਫੇਰ।
ਆਸਟ੍ਰੇਲੀਆ ਆ ਗਏ ਗਾਇਸ ਅਸੀਂ, ਆਸਟ੍ਰੇਲੀਆ।
ਕਰੈਕਟ ਦਾ ਟੈਸਟ ਦੇਣ ਵਾਸਤੇ।
ਮੰਮਾ, ਆਪਾਂ ਆਸਟ੍ਰੇਲੀਆ ਆ ਗਏ।
ਤੜਕੇ ਫੇਰ ਹੀ ਫਿਲ ਕਰਕੇ।
ਵਾਓ, ਆਸਟ੍ਰੇਲੀਆ। ਆ ਦੇਖੋ।
ਬੜੇ ਚੌਂਕ ਹੈ ਨਾ।
ਚੌਕ ਕਿੰਨੇ ਉੱਥੇ?
ਮੱਛੀ ਵਾਲਾ ਚੌਂਕ ਕਰਾਊ।
ਸਾਦਿਕ, ਹਾਂ, ਬਾਹਲਾ ਸੋਹਣਾ।
ਨਹੀਂ, ਉਹ ਤਾਂ
ਉਹ ਨਹੀਂ ਆਉਂਦਾ।
ਉਹ ਬਾਹਲਾ ਘੈਂਟ ਚੌਕ ਆ।
ਜਾਵਾਂਗੇ ਤੇ ਫੇਰ Main gate.
ਆ ਦੇਖੋ।
ਮੱਛੀ ਵਾਲਾ ਚੌਂਕ। ਇੱਕ ਉਹ ਵੜਦੇ ਆ।
ਇਹ ਆ ਗਿਆ ਆਪਾਂ ਫਿਰੋਜ਼ਪੁਰ ਰੋਡ ਤੇ।
ਇਸੇ ਰੋਡ ਤੇ ਜਾਊਗਾ ਪਿੰਡ ਪਿਪਲੀ।
ਹਾਂ, ਤਾਂ ਆਪਾਂ ਜਾਣਾ। ਹਾਏ ਹਾਏ, ਪਰੌਂਠੇ ਦੀ ਸਮੈਲ ਆਈ। ਹਾਂ ਹਾਂ।
ਦੁਨੀਆ ਤੇ ਬਾਬੇ ਬਣਾਈ ਬੈਠੇ ਆ।
ਹਾਂ, ਛੋਲੇ ਆ ਕੇ ਕੜ੍ਹੀ ਹੋਊਗੀ।
ਸਭ ਮਿਕਸ ਵੈਜ।
ਮਿਕਸ ਵੈਜ ਤਾਂ ਹੁੰਦੀ ਆ, ਕੜ੍ਹੀ ਵੀ ਹੁੰਦੀ ਆ, ਮੂੰਗੀ ਵੀ ਹੋਊਗੀ।
ਵਿੱਕੀ ਦੀ ਫੇਵਰਟ ਤਾਂ ਮੂੰਗੀ ਹੁੰਦੀ ਆ।
ਮੈਂ ਤਾਂ ਮੂੰਗੀ ਖਾਣੀ ਨਹੀਂ ਆ। Use cheaper at night. ਸਰਬੱਤ ਦਾ ਭਲਾ। ਟਰੱਕ ਸਾਰਾ ਰਾਹ ਰੋਕੀ ਬੈਠਾ ਈ।
ਸੰਤਰੀ ਜੀ ਬਾਹਲੀ ਪਾਤੇ ਨਾ।
ਟਰੱਕ ਰਾਹ ਰੋਕੀ ਬੈਠਾ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਇਹਨੇ ਬਾਹਲੀ ਪਾਤੀ।
ਕਿਹੜਾ ਲੱਗਿਆ ਹੁਣ ਉਹਦੀ ਦਰਜਿੰਦਰ ਦੀ ਦੁਕਾਨ ਤੇ? ਉਹੀ ਜਿਹੜਾ ਪਹਿਲਾਂ ਲੱਗਿਆ ਸੀ।
ਚਲੋ।
ਨਿੱਕਾ ਜਿਹਾ ਮੁੰਡਾ।
ਨਿੱਕਾ ਆ ਉਹਦੇ ਵਰਗਾ। ਮੈਂ ਉਹਦੇ ਵੱਲ ਦੇਖੀ ਆਵਾਂ।
ਹਰੀ ਵਾਲੇ ਸਰਬਜੀਤ ਦੇ ਮੁੰਡੇ ਵਰਗਾ।
ਮੰਮਾ, ਗੇੜੇ ਪਿੱਛੇ ਆਇਆ ਕਰੇ, ਚੱਕ ਕੇ ਦਾਣੇ ਮੂੰਹ ਚ ਪਾ ਲਿਆ ਕਰੇ, ਗੇੜੇ ਪਿੱਛੇ ਆਇਆ ਕਰੇ।
ਦਰਜਿੰਦਰ ਉਹ ਵੀ ਇਹੀ ਕਰਦਾ।
Keep distance.
ਉਹ ਖਾਂਦਾ, ਬਦਾਮ ਕੱਢੇ, ਬਦਾਮ ਖਾ ਲਏ। ਕਾਜੂ ਕੱਢੇ, ਕਾਜੂ ਖਾ ਲਏ। ਲੈ ਜਿਵੇਂ ਲੈ ਗਿਆ।
ਹੁਣ ਆਪਾਂ ਜਾਂਦੇ ਆ, ਕਿੱਥੇ ਜਾਣਾ? ਡੇਰੇ ਤੇ। ਹੁਣ ਪੈਣਾ ਡੇਰੇ। ਚਲੋ। ਬਹੁਤ ਰਸ਼ ਅੱਜ। ਆ ਦੇਖੋ।
ਉੱਤੇ ਮੈਂ ਉਹਨੂੰ ਕਿਹਾ ਚੱਲ ਫਿਰ ਮੈਂ ਘਰੇ ਲਾਹ ਆਉਣਾ। ਉਹਨੇ ਬਈ ਇੱਕ ਤਾਂ ਵਧੀਆ ਉਹਨਾਂ ਦਾ ਸਿਸਟਮ ਬਣਾਇਆ। ਵਧੀਆ, ਮੈਂ ਆਪ ਹੀ।
ਗਾਇਸ, ਹੁਣ ਆਪਾਂ ਆ ਗਏ ਡੇਰੇ ਤੇ।
ਪਾਈਨਐਪਲ ਜੂਸ ਪੀਓ, ਸਟ੍ਰਾਬੇਰੀ ਜੂਸ ਪੀਓ, ਮੌਸੰਮੀ ਜੂਸ ਪੀਓ, ਬਲੂਬੇਰੀ ਜੂਸ ਪੀਓ, ਨਿਊ ਜੂਸ ਪੀਓ, ਮਿਕਸ ਫਰੂਟ ਜੂਸ ਪੀਓ, ਸਾਰੇ ਤਰ੍ਹਾਂ ਦੇ ਜੂਸ ਇੱਥੇ ਮਿਲਦੇ ਹਨ। ਠੰਡਾ ਪੀਓ, ਗਰਮੀ ਤੋਂ ਪਿਓ। ਆਓ ਵੀਰ ਜੀ, ਆਓ ਭੈਣ ਜੀ।
ਬੀਬੀ, ਗਾਇਸ, ਹੁਣ ਆਪਾਂ ਕਰਾਉਣੇ ਜੋੜੇ ਜਮਾ।
ਹੁਣੇ ਆਏ ਆ ਤੁਸੀਂ ਵੀ? ਅੱਛਾ।
ਮਹਾਰਾਜ ਦੇ ਚਰਨੀਂ ਜਾਂਦੇ ਕੀ ਕਹਿੰਦੇ ਆ, ਪ੍ਰੇਮ ਦਾ ਜਲ ਚੱਲਦਾ ਨਿਕਲਿਆ ਕਰੋ।
ਅਸੀਂ ਇੱਥੇ
ਕਰਦੇ ਮਹਾਰਾਜ, ਤੁਸੀਂ ਤਾਂ ਕੁਰਬਾਨੀ ਦੇਣੀ ਹੈ ਤੇ ਮਹਾਰਾਜ ਸਾਨੂੰ ਸਾਡੇ ਤੇ ਕਿਰਪਾ ਕਰੋ। ਸੇਵਕ ਪੁਕਾਰੇ ਸੀ, ਸੇਵਕ ਪੁਕਾਰੇ ਸੀ, ਰਹਿਮ ਦੇ ਨਾਲ ਜਾਨ ਤੋਂ ਪਿਆਰੇ ਸੀ, ਜਾਨ ਤੋਂ ਪਿਆਰੇ ਸੀ।
ਗੁਰੂਆਂ ਦੇ ਸੰਗ ਮੈਂ, ਗੁਰੂਆਂ ਦੇ ਸੰਗ ਮੈਂ।
ਓ ਮਤੀ ਦਾਸ ਕਹਿਣੇ ਲੱਗਾ ਗੁਰਦੇਵ ਨੂੰ, ਹਾਂਜੀ ਗੁਰਦੇਵ ਨੂੰ, ਸੀਸ ਭੇਟਾ ਕਰ ਲੂੰ ਔਰੰਗਜ਼ੇਬ ਨੂੰ, ਮੈਂ ਔਰੰਗਜ਼ੇਬ ਨੂੰ।
ਜੱਗ ਤੇ ਘਟਾ ਲੂੰ ਫੇਰ ਅੰਗ ਅੰਗ ਮੈਂ, ਫੇਰ ਅੰਗ ਅੰਗ ਮੈਂ। ਪੰਜੇ ਸਿੱਖ ਚੱਲੇ ਗੁਰੂਆਂ ਦੇ ਸੰਗ ਮੈਂ। ਉਹ ਦੇਖ ਕੇ ਸਰਾਂ ਨੂੰ ਸੜ ਚੋਂ ਪਤੰਗ ਮੈਂ, ਸੜ ਚੋਂ ਪਤੰਗ ਮੈਂ। ਪੰਜੇ ਸਿੱਖ ਚੱਲੇ ਗੁਰੂਆਂ ਦੇ ਸੰਗ ਮੈਂ, ਗੁਰੂਆਂ ਦੇ ਸੰਗ ਮੈਂ।
ਓ ਬੋਲਦਾ ਦਿਆਲਾ ਮੈਂ ਪਛਾਰੀ ਆਉਣਾ ਨਹੀਂ, ਮੈਂ ਪਛਾਰੀ ਆਉਣਾ ਨਹੀਂ। ਦੇ ਦੂੰਗਾ ਸਰੀਰ, ਐਸਾ ਮੌਕਾ ਥਿਆਉਣਾ ਨਹੀਂ, ਐਸਾ ਮੌਕਾ ਥਿਆਉਣਾ ਨਹੀਂ।
ਉਹ ਜਾਊ ਬਾਬ ਸਾਡੇ ਵਿੱਚ ਪੈਰ ਲੰਗ ਮੈਂ, ਹਾਂ ਵੀ ਪਾਰ ਲੰਘ ਮੈਂ। ਪੰਜੇ ਸਿੱਖ ਚੱਲੇ ਗੁਰੂਆਂ ਦੇ ਸੰਗ ਮੈਂ, ਗੁਰੂਆਂ ਦੇ ਸੰਗ ਮੈਂ।
ਰੋਟੀ ਨਹੀਂ ਮਿਲਦੀ ਸੀ।
ਇੱਕ ਮਾਤਾ ਜੀ ਰੁਮਾਲ ਭੁੱਲ ਗਏ ਨੇ, ਉਹਦੇ ਵਿੱਚ ਮਾਇਆ ਹੈ। ਭਾਈ ਚੰਦਰ ਸਿੰਘ ਜੀ ਕੋਲੋਂ ਆਪਦੇ ਮਾਇਆ ਤੇ ਰੁਮਾਲ ਭਾਈ।
ਗਾਇਸ, ਹੁਣ ਆਪਾਂ ਇੱਥੇ ਮੱਥਾ ਟੇਕਣ।
ਦਾ ਵੀਰ ਮੈਨੂੰ ਮਿਲ ਜੇ ਖਰਾ, ਮੈਂ ਸਾਰੀ ਉਮਰ ਚੰਗੇ ਲੰਮੀ ਲਿਖ ਕੇ ਤੇ ਮੇਰੀ ਜ਼ਿੰਦਗੀ ਨਿਕਲ ਜਾਵੇ, ਮੈਨੂੰ ਇਸ ਕਰਕੇ 100 ਰੁਪਏ ਲੱਗ ਪਰ ਮਹਾਰਾਜ ਦੇ ਨਾਲ ਪੰਜ ਸਿੱਖਾਂ ਨਾਲ ਸੰਗਤ ਹੈ, ਹਸਤਨਾਪੁਰੀ ਵੀ ਜਾਂਦੇ ਆ ਅਰਦਾਸ ਕਰਕੇ ਦਿੱਲੀ ਦਾ ਆਪਣਾ ਹਸਤਨਾਪੁਰੀ ਤੇ ਉਹ ਫਿਰ ਦਾਨ ਕਰਦਾ ਹੈ। ਉਹ ਜਾ ਕੇ ਲੱਕੜਾਂ ਦੇਖ ਕੇ ਤੇ ਕੱਚਾ ਮਕਾਨ ਮੀਂਹ ਪੈਂਦਾ ਹੈ, ਦਰਵਾਜ਼ਾ ਵੀ ਲੱਗਿਆ ਤੇ ਲੱਕੜਾਂ ਬਣਾ ਕੇ ਔਰਤ ਕਹਿੰਦਾ ਰੋਟੀ ਪਾਉਂਦਾ ਹੈ। ਜਦੋਂ ਤਵੇ ਤੇ ਰੋਟੀ ਪਾਈ ਗੁਰੂ ਚਰਨਾਂ 'ਚ ਗੁਰੂ ਗੋਬਿੰਦ ਪਾਤਸ਼ਾਹ ਦੇ ਕੀ ਕਹਿੰਦਾ?
ਪਾਪਾ ਜੀ।
ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ। ਤੇ ਮਹਾਰਾਜ ਹਸਤਨਾਪੁਰੀ ਦਿੱਲੀ ਨੂੰ
ਤਾਂ ਗਾਇਸ, ਇੱਧਰ ਦੇਖੋ ਇੰਜਨ ਬਣਾਇਆ ਹੋਇਆ।
ਹਰਜੋ ਦਿੱਲੀ ਨਹੀਂ ਜਾਣਾ। ਸਿੱਖ ਸੰਗਤਾਂ ਦੀ ਹੋਈ ਮੈਂ ਦੌਲਤ ਸਿੰਘ ਸੌਦਾ ਲਾਵਾਂ।
ਮੰਮਾ, ਬੀਬੀ ਤੋਂ ਲੈ ਲਓ।
ਬਣ ਖੰਡ ਨੂੰ ਸੁਰਗ ਬਣਾ ਜਾਂਦੇ ਆ। ਜੇਕਰ ਸੰਤ ਨਾ ਹੋਵੰਦੇ ਜਗਤ ਉੱਤੇ, ਤਾਂ ਫਿਰ ਜ਼ਮੀਂ ਅਸਮਾਨ ਟਕਰਾ ਜਾਂਦੇ। ਸੰਤ ਸਾਮਾ ਹੀ ਰੂਪ ਪਰਮਾਤਮਾ ਦਾ, ਆਪਣੀ ਆਈ ਤੇ ਜੋ
ਤਾਂ ਗਾਇਸ, ਇੱਥੇ ਅਸੀਂ ਲੰਗਰ ਵਾਲੇ, ਇੱਥੇ ਅਸੀਂ ਲੰਗਰ ਵਾਲੇ ਛਕ ਲਿਆ। ਤੇ ਗਾਇਸ, ਇੱਥੇ ਭਾਂਡੇ ਚਲਾਈ ਜਾਂਦੇ ਆ। ਆ ਗਿਆ।
ਹੁਣ ਵੀ
ਖੱਟੀ ਜੇ ਖੱਟਣੀ, ਸੰਤਾਂ ਦੇ ਸੰਗ ਚੋਂ ਖੱਟੀ ਜੇ ਖੱਟਣੀ। ਮਹਿਲਾਂ ਵਾਲੀ ਐਨੀ ਮਿਸਲ ਬਣਾਈ ਹੱਥੀਂ ਪੈਂਦੀ ਪਾੜਨੀ। ਦੂਈ ਵਾਲੀ ਖਾਈ, ਦੂਈ ਵਾਲੀ ਖਾਈ ਸ਼ੌਕ ਨਾਲ ਅੱਟਣੀ। ਸਾਧੂਆਂ ਦੇ ਸੰਗ ਚੋਂ ਖੱਟੀ ਜੇ ਖੱਟਣੀ, ਸੰਤਾਂ ਦੇ ਸੰਗ ਚੋਂ ਖੱਟੀ ਜੇ ਖੱਟਣੀ। ਪੈਂਦੀ ਸਿੱਲ ਸੋਹਣਿਆ ਅਲੂਣੀ ਚਟਣੀ, ਸੰਤਾਂ ਦੇ ਸੰਗ ਚੋਂ ਖੱਟੀ ਜੇ ਖੱਟਣੀ, ਸਾਧੂਆਂ ਦੇ ਸੰਗ ਚੋਂ ਖੱਟੀ ਜੇ ਖੱਟਣੀ। ਛੱਡ ਕੇ ਖਿਆਲ ਹਲਵੇ ਤੇ ਖੀਰਾਂ ਦਾ, ਖਾਣਾ ਪੈਂਦਾ ਮਿੱਸਾ ਲੰਗਰ ਫਕੀਰਾਂ ਦਾ। ਛੱਡ ਕੇ ਖਿਆਲ ਹਲਵੇ ਤੇ ਖੀਰਾਂ ਦਾ, ਖਾਣਾ ਪੈਂਦਾ ਮਿੱਸਾ ਲੰਗਰ ਫਕੀਰਾਂ ਦਾ। ਦੂਈ ਵਾਲੀ ਖਾਈ, ਦੂਈ ਵਾਲੀ ਖਾਈ ਸ਼ੌਕ ਨਾਲ ਅੱਟਣੀ, ਸਾਧੂਆਂ ਦੇ ਸੰਗ ਚੋਂ ਖੱਟੀ ਜੇ ਖੱਟਣੀ, ਸੰਤਾਂ ਦੇ ਸੰਗ ਚੋਂ ਖੱਟੀ ਜੇ ਖੱਟਣੀ, ਸਾਧੂਆਂ ਦੇ ਸੰਗ ਚੋਂ ਖੱਟੀ ਜੇ ਖੱਟਣੀ। ਬਹੁਤ ਬਹੁਤ ਧੰਨਵਾਦੀ ਹਾਂ ਬਾਬਾ ਜੀ ਦੇ ਔਰ ਸੈਕਟਰੀ ਸਾਹਿਬ ਦੇ, ਜਿਨ੍ਹਾਂ ਨੇ ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਮੌਕਾ ਬਖਸ਼ਿਆ ਸੇਵਾ ਕਰਨ ਦਾ।
ਮੇਰਾ ਤੋੜ ਰੱਬ ਦਾ ਚਪੇੜਾਂ ਵੀਰ ਦੇ, ਵੀਰ ਦੇ ਤੰਬਾ ਬੱਲਾ ਮਾਰੀਆਂ, ਵੀਰ ਮੇਰਾ ਤੋੜ ਰੱਬ ਦਾ। ਮੁਖੋਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਪ ਰਿਆ, ਮੁਖੋਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਪਦਾ, ਮੁਖੋਂ ਵਾਹਿਗੁਰੂ। ਘੜੀ ਸਾਧਾਂ ਦੀ ਸੰਗਤ ਵਿੱਚ ਬਹਿ ਗਿਆ, ਘੜੀ ਸਾਧਾਂ ਦੀ ਸੰਗਤ ਵਿੱਚ ਬਹਿ ਗਿਆ, ਵੀਰ ਮੇਰਾ ਤੋੜ ਰੱਬ ਦਾ ਘੜੀ।
ਬੜਾ ਭੇਜਿਆ ਗਿਆ। ਇੰਨਾ ਕੁਝ ਬੋਲਦੇ ਖਿਮਾ ਚੀਜੈ, ਭੁੱਲਾਂ ਚੁੱਕਾਂ ਦੀ ਮਾਫੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਬਹੁਤ ਆ ਗਈ ਹਨ।
ਇਸ ਤੋਂ ਬਾਅਦ ਮੈਂ ਬੇਨਤੀ ਕਰਾਂ ਭਾਈ ਅੰਗਰੇਜ਼ ਸਿੰਘ ਜੀ ਸਹੋਤਾ ਸਿਰਫ 5 ਮਿੰਟ ਵਾਸਤੇ ਆਪਣੇ ਇੱਕ ਸ਼ਬਦ ਦੇ ਨਾਲ, ਧਾਰਮਿਕ ਗੀਤ ਦੇ ਨਾਲ ਹਾਜ਼ਰੀ ਲਵਾਉਣਗੇ। ਭਾਈ ਅੰਗਰੇਜ਼ ਸਿੰਘ ਜੀ ਸਹੋਤਾ।
ਮਹਾਂਪੁਰਖਾਂ ਦੀ ਬਰਸ਼ੀ ਤੇ ਦੂਰੋਂ ਨੇੜਿਓਂ ਆਈਆਂ ਸੰਗਤਾਂ, ਬਾਬਾ ਸੰਤ ਯੋਧਾ ਦਾਸ ਜੀ ਅਤੇ ਸੰਤ ਯੋਗੀ ਬ੍ਰਹਮ ਗਿਆਨੀ ਪੂਰਨ ਗਿਆਨੀ ਹੋਰ ਮਹਾਂਪੁਰਖਾਂ ਵੱਲੋਂ ਬਿੱਟੂ ਦਾਸ ਜੀ, ਸੰਤ ਬਾਬਾ ਜੀ, ਤਾਈ ਦਾਸ ਕੰਬਲੀ ਵਾਲੇ, ਔਰ ਸਾਡੇ ਤੋਂ ਪਹਿਲਾਂ ਵਧੀਆ ਵਧੀਆ ਆਵਾਜ਼ਾਂ ਨੂੰ ਤੁਸੀਂ ਸੁਣਿਆ। ਹੁਣ ਕੁਝ ਸਮਾਂ ਦਾਸ ਨੂੰ ਮਿਲਿਆ, ਆਵਾਜ਼ ਕਰ ਦਿਓ, ਮਿਹਰਬਾਨੀ। ਬਾਕੀ ਸਾਊਂਡ ਬਾਈ ਦਾ ਬਹੁਤ ਪਿਆਰਾ। ਆਪ ਸਭ ਤੋਂ ਪਹਿਲਾਂ ਕਰੋ ਮੁੱਖ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੁਰੂ ਖਾਲਸਾ ਸਜਾ ਕੇ ਹਥਿਆਰ ਪੰਜੇ ਲਾ ਕੇ, ਬੋਲੇ ਸੋ ਨਿਹਾਲ ਛੱਡ ਕੇ ਜੈਕਾਰਾ, ਬਈ ਕਰਤਾ ਤਿਆਰ ਖਾਲਸਾ, ਤੇ 31 ਦੇ ਮੋੜਦਾ 51 ਤੇ ਰੱਖੇ ਨਾ ਉਧਾਰ ਖਾਲਸਾ।
50 ਰੁਪਏ ਵੀਰੇ, ਸੇਲ ਲਾਤੀ 50 ਰੁਪਏ, 50 ਰੁਪਏ, 50 ਰੁਪਏ, 17 ਪੀਸ ਕਰਤਾ 50 ਰੁਪਏ। ਆਜੋ ਵੀਰੇ, ਵੱਡੇ ਵੱਡੇ ਬੱਸ, ਗੱਡੀਆਂ, ਜਹਾਜ਼, ਟਰੱਕ, ਗੱਡੀਆਂ, ਜਹਾਜ਼, 50 ਰੁਪਏ। ਆਜੋ ਵੀਰੇ, ਨਵਾਂ ਨਵਾਂ ਮਾਲ, ਲਿਫਾਫਾ ਨਾਲ, ਅੱਗੇ ਜਾਓਗੇ, ਅੱਗੇ ਜਾਓਗੇ। ਆਜੋ ਵੀਰ, ਕਿੱਧਰ ਕੱਢਣਾ, ਇੱਧਰ ਕਰਤਾ 17 ਰੁਪਏ, 50 ਰੁਪਏ, 50 ਰੁਪਏ। ਸੇਲ ਲਾਤੀ 50 ਰੁਪਏ, 50 ਰੁਪਏ, 50 ਰੁਪਏ, 17 ਪੀਸ ਕਰਤਾ 50 ਰੁਪਏ।
ਚਲੋ। ਚੰਗਾ। ਚੰਗਾ।
ਭਾਈ ਨੇ ਕਿਹਾ ਹੈਗਾ ਜੀ, ਕਹਿੰਦਾ ਅੱਗੇ ਜਾਓਗੇ ਤਾਂ ਅੱਗੇ ਜਾਓਗੇ।
ਹਾਲੇ ਵੀਰੇ, ਇਹ ਚ ਪਾ ਲਓ ਜੋ ਪਸੰਦ ਹੈ।
ਕਹਿੰਦਾ ਨਵਾਂ ਨਵਾਂ ਮਾਲ, ਲਿਫਾਫਾ ਨਾਲ ਹੈ, ਅੱਗੇ ਜਾਓਗੇ ਤਾਂ ਅੱਗੇ ਜਾਓਗੇ।
ਕੀ ਲੈਣਾ ਨਵੂ ਨੇ?
ਨਵੂ ਨੇ ਪੁੱਠੇ ਕੰਮ ਹੁੰਦੇ।
ਸੋਹਣੀ ਆ ਨਾ?
ਸਹੀ ਨਾਲ ਦੇ ਨਾ ਚਾਹੀਦਾ। ਤੈਨੂੰ ਨਹੀਂ ਪਤਾ। ਖੜਦਾ ਖੜਦਾ ਆਪਾਂ ਨੂੰ। ਆਹ ਵੇ ਬਟਨ।
ਅਰੇ ਵਿੱਚ ਪਾ ਪਟਾ ਕਿੱਥੇ ਆ ਉਹ ਕੱਢ ਕੇ।
ਆ ਨੀਚੇ ਪਟਾਕੇ ਪੈ ਗਏ।
ਟੇਬਲ ਵਾਲੇ ਕਢਾਉਣੇ 50 ਰੁਪਏ, 50 ਰੁਪਏ।
ਖਾਵਾਂਗੇ। ਹਾਏ ਨੀ, ਮੈਂ ਨੱਕ ਕੋਈ ਨਹੀਂ ਜਾਣੀ ਹੋਣੀ।